ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ। ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਥੇਬੰਦੀਆਂ, ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ, ਐਮਐਸਪੀ ਨਹੀਂ ਮਿਲਦੀ ਉੱਥੇ ਵੀ। ਪੰਜਾਬ ਦੇ ਮੋਢੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ? ਅੱਜ ਮੈਨੂੰ ਜਿਹੜਾ ਲੱਗਦਾ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ, ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਵੀ ਬੈਠਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ, ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਉਣ ਲੱਗੇ ਸੀ, ਬਾਕੀ ਆਏ ਨਹੀਂ, ਇੱਕ ਮੈਂ ਆਇਆ। ਰਾਜਸਥਾਨ 'ਚੋਂ ਇੱਕ ਬੈਠੇ ਸੀਗੇ। ਸਭ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਹੈ ਸਾਹਿਬ, ਹਰਿਆਣਾ ਤੇ ਪੰਜਾਬ, ਜਿੱਥੇ ਜਿੰਨਾ ਝੋਨਾ, ਜਿੰਨੀ ਕਣਕ ਮੰਡੀ 'ਚ ਆਉਂਦੀ ਹੈ, ਉਨੀਆਂ ਚੱਕੀ ਜਾਂਦੀਆਂ ਸਭ। ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਥੇਬੰਦੀਆਂ, ਬਾਹਰੋਂ ਟਰਾਲੀਆਂ ਨਹੀਂ ਆਣ ਦੇਣੀਆਂ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ, ਐਮਐਸਪੀ ਨਹੀਂ ਮਿਲਦੀ ਉੱਥੇ ਵੀ। ਇਹ ਬਰਾਬਰ ਬਾਰਡਰ ਵੀ ਮਿਲਦੀ ਹੋਣੀ ਹੈ, ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ, ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ। ਉਹਨਾਂ ਨੂੰ ਪੰਜਾਬ ਸੂਲ ਵਾਂਗੂ ਚੁੱਭਦਾ ਵੀ ਇਹ ਕੀ ਹੈ। ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਭ, ਐਮਐਸਪੀ ਨਹੀਂ ਮਿਲਦੀ। ਮੇਰਾ ਇੱਕੋ ਗੱਲ ਹੈ ਵੀ ਵੀ ਪੰਜਾਬ ਦੇ ਮੋਢੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ? ਕਿਉਂ ਸ਼ੁਭਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਹਿਬ? ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ, ਸਾਡੇ ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ, ਰਾਜਸਥਾਨ 'ਚ ਬਹਾਦਰਾਂ ਦੀ ਕੋਈ ਕਮੀ ਨਹੀਂ ਸਾਹਿਬ, ਬੜੇ ਬਹਾਦਰ ਹੈ, ਬੜੇ ਤਕੜੇ ਉੱਥੋਂ ਕਿਸਾਨ ਲੀਡਰ ਵੀ, ਚੌਧਰੀ ਕੁੰਭਾ ਰਾਮ, ਰਾਮ ਨਿਵਾਸ ਮਿਰਦਾ, ਨਾਥੂ ਰਾਮ ਮਿਰਦਾ, ਕਾਮਰੇਡ ਹੋਰੀ, ਉੱਥੇ ਸਾਰੇ ਬੜੇ ਬੜੇ ਲੀਡਰ ਹੋਏ ਹੈ। ਮੱਧ ਪ੍ਰਦੇਸ਼ 'ਚ ਲੀਡਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ। ਆ ਤਾਂ ਉਹੀ ਹੋ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਆ, ਪਰ ਹੋਵੇ ਗੁਆਂਢੀਆਂ ਦੇ। ਪੰਜਾਬ ਦਾ ਪੰਜਾਬ ਕਿਉਂ ਆਹੂਤੀ ਦੇਵੇ ਸਾਹਿਬ? ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਸ ਖਹਿੜਾ ਛੱਡਣਾ ਨਹੀਂ, ਜਿਹੜੀ ਫਸਲ ਅਸੀਂ ਬੀਜ ਸਕਦੇ ਹਾਂ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ, ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਹਾਂ? ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ, ਮੈਂ ਰਾਜਸਥਾਨ ਵਾਲੇ ਸਾਥੀਆਂ ਨੂੰ ਕਹਿੰਦਾ ਆਹੀ ਰਾਜਸਥਾਨ ਹੈ ਸਭ, ਚਲੋ ਇਸ ਜਿਹੜੀ ਘੋਲ ਵਿੱਢੀ ਹੈ ਉਹਦੇ 'ਚ ਘੱਟੋ ਘੱਟ ਕੱਲ੍ਹ ਤਾਈਂ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ, ਇਹਨਾਂ ਤੋਂ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ, ਅੱਜ ਆਏ ਬੈਠੇ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਭ। ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਹਿਬ। ਪੰਜਾਬ ਦੀ ਭਲਾਈ ਹੈ, ਮੈਂ ਨਾਲ ਖੜਾ, ਅਸੀਂ ਨਾਲ ਚੱਲਾਂਗੇ। ਨੌਜਵਾਨ ਕਿਉਂ ਸਾਹਿਬ? ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ ਇਸ ਤਾਂ ਹੁਣ ਜਿੰਨੀ ਕੁ ਸੀਗੀ ਜਿਉਂ ਲਈ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਹਿਬ। ਇੱਕ ਇਕੱਲੇ ਸ਼ੁਭਕਰਨ ਦਾ ਮਸਲਾ ਨਹੀਂ ਸਾਹਿਬ, ਬਾਕੀ ਵੀ ਬੈਠੇ ਆ, ਫੇਰ ਉੱਥੇ ਜਾ ਕੇ ਮੌਕੇ ਤੇ ਜਾ ਵੜਦੇ ਜੇ ਅਸੀਂ ਤੋੜਨਾ ਨਹੀਂ ਸਾਹਿਬ।